ਅਮਰੀਕਾ ਤੋਂ ਇੰਨੇ ਫੁੱਲ ਲਿਆਂਦੇ ਨੇ, ਪਰ ਕਰੇ ਕੀ ਲੋੜ ਪੈ ਗਈ ਏ? ਫੁੱਲ ਅਰਪਣ ਕਰਿਆ ਕੀ ਹੋਣਾ? ਕੁਛ ਨਹੀਂ। ਧਨ ਅਰਪਣ ਕਰਿਆ ਕੀ ਹੋਣਾ? ਕੁਛ ਨਹੀਂ ਹੋਣਾ। ਦੁੱਖ ਹੋਣਾ ਹੋਰ ਗੱਲ ਹੈ, ਦੁਖੀ ਹੋਣਾ ਹੋਰ ਗੱਲ ਹੈ।
ਤੇ ਦੁਖੀ ਹੋਣਾ ਹੋਰ ਗੱਲ ਹੈ।
ਫਿਰ ਪਟਾਕੇ ਚਲਾਈ ਜਾਂਦੇ ਨੇ, ਇਹ ਦੀਵਾਲੀ ਹੈ ਜੀ, ਇਹ ਫਲਾਣਾ। ਆਮ ਬੰਦਾ ਵੀ ਰੋਂਦਾ ਹੈ, ਭਗਤ ਵੀ ਰੋਂਦਾ ਹੈ, ਪਰ ਦੋਵਾਂ ਦੇ ਰੋਣ ਵਿੱਚ ਫਰਕ ਹੈ ਜਿਵੇਂ ਅਸਮਾਨ ਦਾ। ਜਿਹੜੇ ਗੁਰੂ ਦੀ ਚਾਲੀ ਤੇ ਨਹੀਂ ਚੱਲਦੇ, ਉਹ ਬਾਹਮਣ ਮਲਾਣੇ ਹੀ ਆ, ਧਰਮ ਦੇ ਕਰਮਾਂ 'ਚ ਪੈ ਗਏ ਤੇ ਬਸ ਸੱਚ ਇੱਕ ਪਾਸੇ ਹੀ ਰਹਿ ਗਿਆ। ਆ ਪੰਜਾਂ ਸੱਤਾਂ ਪਿੰਡਾਂ ਚੋਂ ਪੰਜ ਸਿੱਖ ਲਿਆਓ, ਅੰਮ੍ਰਿਤ ਸੰਚਾਰ ਕਰਨਾ, ਨਹੀਂ ਲੱਭਣਗੇ। ਤਾਂ ਉਹ ਵੇਖਾ ਵੇਖੀਆ ਨਾ, ਅੰਦਰ ਜੋ ਉਹੀ ਬਾਹਰ ਆਣਾ ਹੈ। ਜੋ ਪਾਵੇ ਭਾਂਡੇ ਚ ਵਾਸਾ ਨਿਕਲੇ, ਕਿਆ ਕੋਈ ਕਰੇ ਵਿਚਾਰ। ਸਿਰਫ ਭੇਖ ਰਹਿ ਗਿਆ, ਵਿਖਾਵਾ ਰਹਿ ਗਿਆ, ਨਾਂ ਦੇ ਰਹਿ ਗਏ ਸਿੰਘ। ਉਹ ਜਿੱਥੋਂ ਗੁਰੂ ਰੋਕ ਕੇ ਗਿਆ, ਤੁਸੀਂ ਉਹ ਕਰਮ ਕਰਨੇ ਸ਼ੁਰੂ ਕਰਤੇ, ਸਾਰੇ ਕਰਮ ਕਾਂਡ ਤੇ। ਇਹ ਬ੍ਰਾਹਮਣੀ ਰੀਤਾਂ ਨਹੀਂ ਤੇ ਹੋਰ ਕੀ ਹੈ? ਇਹ ਵਿਪਰਨ ਕੀ ਰੀਤ ਨਹੀਂ ਤੇ ਹੋਰ ਕੀ ਹੈ?